ਹੁਣ ਤੁਸੀਂ ਐਲਈਡੀਆਂ, fridge ਤੇ ਭਾਂਡੇ ਧੋਣ ਵਾਲੀ ਤੱਕ ਮਸ਼ੀਨਾਂ ਲੈ ਸਕਦੇ ਹੋ। ਆਪਣੇ ਭਰਾ ਹੋਰ ਨਵਾਂ ਸਟਾਕ ਲਿਆਏ। ਤੇ washing machine ਦੀ ਗੱਲ ਕਰੀਏ, ਆਪਣੇ ਕੋਲ ਵੀਰੇ ਫਰੰਟ ਲੋਡ ਤੇ ਟੌਪ ਲੋਡ ਦੋਨੋਂ ਪਏ ਨੇ।
ਹਾਂਜੀ ਹਾਂਜੀ ਵੀਰੇ।
ਜੇ ਆਪਾਂ ਗੱਲ ਕਰੀਏ ਫਰੰਟ ਲੋਡ ਦੇ, ਆ ਪਏ ਨੇ ਬਹੁਤ ਸਾਰੇ ਪੀਸ ਤੇ ਇਧਰਲੇ ਪਾਸੇ ਪਏ ਨੇ। ਨਵੀਆਂ ਮਸ਼ੀਨਾਂ ਡੱਬਾ ਬੰਦ, ਬਸ ਹੁੰਦਾ ਕੀ ਹੈ, ਹਲਕਾ ਜਾਂ ਸਕ੍ਰੈਚ।
ਹਲਕਾ।
ਜੋ ਤੁਸੀਂ ਉਰੇ ਆਓਗੇ, ਭਰਾ ਹੋਰ ਤੁਹਾਨੂੰ ਚਲਾ ਕੇ ਵੀ ਦਿਖਾ ਦੇਣਗੇ। ਜਿਹੜੀ ਤਾਂ ਵੀਰੇ ਫਰੰਟ ਲੋਡ ਦੀਆਂ ਮਸ਼ੀਨਾਂ ਨੇ, ਕਿੰਨੇ ਰੁਪਏ ਤੋਂ ਆਪਣਾ ਹੋ ਜਾਂਦਾ?
ਵੀਰੇ ਫਰੰਟ ਲੋਡ ਆਪਣੇ ਤੋਂ ਸਤਾਰਾਂ ਹਜ਼ਾਰ ਰੁਪਏ ਤੋਂ ਸਟਾਰਟ ਨੇ, ਬਾਈ ਹਜ਼ਾਰ ਤੱਕ ਐਂਡ ਹੈ ਜੀ ਆਪਣਾ।
ਸਤਾਰਾਂ ਹਜ਼ਾਰ ਤੋਂ ਸਿਰਫ ਵੀਹ ਬਾਈ ਹਜ਼ਾਰ ਰੁਪਏ ਦੇ ਵਿੱਚ ਵਿੱਚ ਮਿਲ ਜੂ।
ਐਂਡ ਹੈ ਜੀ।
ਜੇ ਨਵੀਂ ਦੀ ਕੀਮਤ ਦੀ ਗੱਲ ਕਰੋਗੇ, ਚਾਲੀ ਚਾਲੀ, ਪੰਤਾਲੀ ਪੰਤਾਲੀ ਹਜ਼ਾਰ ਦੀਆਂ ਮਸ਼ੀਨਾਂ ਨੇ, ਵਿੱਚ ਵਿੱਚ ਤਾਂ ਆਟੋਮੈਟਿਕ ਵੀ ਨੇ।
ਹਾਂਜੀ ਹਾਂਜੀ।
ਦੋ ਪੀਸ ਪਏ ਨੇ ਆਪਣੇ ਕੋਲ ਭਾਂਡੇ ਧੋਣ ਵਾਲੀਆਂ ਮਸ਼ੀਨਾਂ, ਠੀਕ ਹੈ।
ਡਿਸ਼ ਵਾਸ਼ਰ
ਆਹ ਕਰੋ ਚੈੱਕ, ਬੋਸ਼ ਕੰਪਨੀ ਦੀਆਂ, ਪੂਰੀ ਟੌਪ ਕੁਆਲਿਟੀ। ਇਹ ਕਿੰਨੇ ਦੇ ਦਾਂਗੇ ਵੀਰੇ? ਇਹ ਪੈਂਦੀ ਹੈਗੀ ਪੰਤਾਲੀ ਤੋਂ ਪੰਜਾਹ ਹਜ਼ਾਰ ਦੀ ਨਵੀਂ।
ਆਪਾਂ ਵੀਹ ਬਾਈ ਹਜ਼ਾਰ ਦੀ ਰੇਂਜ 'ਚ ਦੋਨੇ ਦੇ ਦਾਂਗੇ ਜੀ।
ਵੀਹ ਬਾਈ ਹਜ਼ਾਰ ਰੁਪਏ ਦੋਨੋਂ ਲੈ ਜਾਓ। ਹੁਣ ਜਿਹੜੇ ਭਰਾ ਨੇ ਡੱਬਾ ਬੰਦ ਸਕ੍ਰੈਚ ਵਾਲੀਆਂ ਐਲਈਡੀਆਂ ਵੀ ਲੈਣੀਆਂ ਨੇਗੀਆਂ ਆਪਣੀਆਂ, ਬੱਤੀ ਇੰਚ ਤੋਂ ਲੈ ਕੇ ਪਚਵੰਜਾ ਇੰਚ ਤੱਕ ਪਈਆਂ ਨੇਗੀਆਂ।
ਉਹ ਵੀ ਮਿਲ ਜਾਣਗੇ। ਪਚਵੰਜਾ ਇੰਚ ਤੱਕ ਪਈਆਂ ਨੇ। ਹਾਂਜੀ ਹਾਂਜੀ।
ਰੇਟ ਦੀ ਗੱਲ ਕਰੋਗੇ, ਨਵੀਂ ਦਾ ਰੇਟ ਯਾਰ ਤੁਸੀਂ ਆਪ ਚੈੱਕ ਕਰ ਲਿਓ। ਨਵੀਂ ਨਾਲੋਂ ਕਿੰਨੇ ਉਡਾ ਦਾਂ?
ਨਵੇਂ ਨਾ ਵੀਰੇ, ਵੀਹ ਨਹੀਂ ਜੀ।
ਵੀਹ ਪਰਸੈਂਟ? ਤੀਹ ਉਡਾ ਦਾਂ?
ਨਾ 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 ਨਾ, ਪੰਜਾਹ ਹੀ ਲਾ ਦਿਓ ਜੀ ਤੁਸੀਂ, ਪੰਜਾਹ ਪਰਸੈਂਟ।
ਚਾਲੀ ਉਡਾ ਦਾਂ? ਪਚਵੰਜਾ ਪਰਸੈਂਟ ਸਿਰਫ ਤੁਹਾਡੇ ਭਰਾ ਕਰਕੇ ਡਿਸਕਾਊਂਟ।
ਉਹ ਫਿਰ
ਨਵੀਂ ਦਾ ਰੇਟ ਕਰ ਲਿਓ ਚੈੱਕ, ਜਿੰਨਾ ਵੀ ਹੋਊਗਾ ਬੱਤੀ ਤੋਂ ਲੈ ਕੇ ਪਚਵੰਜਾ। ਬ੍ਰਾਂਡ ਗੱਲ ਕਰੋਗੇ, ਵਨ ਪਲੱਸ ਵੀ ਪਏ ਨੇ, ਸੈਮਸੰਗ ਵੀ ਪਏ ਨੇ, ਬਹੁਤ ਸਾਰੇ ਪਏ ਨੇ ਆਪਣੇ ਕੋਲ, ਐਮ ਆਈ ਦੀ ਵੀ ਪਈਆਂ ਨੇਗੀਆਂ।
ਸੈਮਸੰਗ, ਵਨ ਪਲੱਸ। ਹਾਂਜੀ ਹਾਂਜੀ ਹਾਂਜੀ।
ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ fridge ਵੀ ਲੈਣੇ ਨੇ, ਇੱਕ ਪੀਸ ਤਾਂ ਉਹ ਪਏ ਨੇ fridge ਦਾ, ਆਪਣੇ ਕੋਲ ਦੋ ਪੀਸ ਪਏ ਨੇ।
ਉਹ ਵੀ ਪਏ। ਹਾਂਜੀ, ਦੋ ਪੀਸ ਪਏ ਨੇ ਵੀਰੇ।
ਨਵਾਂ fridge ਕਿਤੇ ਵੀ ਤੁਸੀਂ ਮਾਰਕੀਟ ਲੈਣਾ ਬੱਗੇ, ਤੁਹਾਨੂੰ ਪਤਾ ਡਬਲ ਡੋਰ, ਵਧੀਆ ਟੌਪ ਦਾ, ਵਧੀਆ ਕੰਪਨੀ ਦਾ ਬਾਈ ਤੇਈ ਹਜ਼ਾਰ ਜਾਂ ਪੱਚੀ ਹਜ਼ਾਰ ਦਾ ਵਿਕਦਾ।
ਹਾਂਜੀ ਹਾਂਜੀ, ਪੱਚੀ ਹਜ਼ਾਰ ਦਾ ਵੀਰੇ।
ਆਪਾਂ
ਆਪਾਂ ਸਤਾਰਾਂ ਹਜ਼ਾਰ ਦਾ ਦੇ ਦਾਂਗੇ ਚਲੋ।
ਸਤਾਰਾਂ ਹਜ਼ਾਰ ਰੁਪਏ ਦਾ fridge ਦੇ ਦਾਂਗੇ ਮਿੱਤਰੋ। ਸੰਗਰੂਰ ਦੇ ਵਿੱਚ ਆਉਣਾ ਹੈ ਤੇ ਆਪਣੀ ਗਲੀ ਕਿਹੜੀ ਬਸਦੀ ਵੀਰੇ ਇਹ?
ਗੁਰੂ ਤੇਗ ਬਹਾਦਰ ਕਲੋਨੀ, ਗਲੀ ਨੰਬਰ ਇੱਕ ਜੀ।
ਗਲੀ ਨੰਬਰ ਇੱਕ। ਬਾਕੀ ਤੁਹਾਨੂੰ ਬਾਹਰੋਂ ਲੋਕੇਸ਼ਨ ਦਿਖਾ ਦੂੰ। ਬਾਕੀ ਯਾਰ ਜਮੀ ਸਰਦਰਦੀ ਨਾ ਲਓ, ਜੇ ਤੁਸੀਂ ਸੰਗਰੂਰ ਤੋਂ ਸੌ ਡੇਢ ਸੌ ਕਿਲੋਮੀਟਰ ਦੂਰ ਵੀ ਹੋ, ਤੁਸੀਂ ਘਰੇ ਬਹਿ ਕੇ ਮੰਗਾਉਣੀ ਹੈ ਤਾਂ ਆਪਾਂ ਘਰੇ ਕਰਾ ਦਾਂਗੇ।
ਡਿਲੀਵਰੀ ਵੀ ਕਰਵਾ ਘਰੇ ਡਿਲੀਵਰੀ ਵੀ ਕਰਵਾ ਦਾਂਗੇ ਜੀ ਘਰੇ।
ਲਓ ਬਾਈ, ਸਕਰੀਨ ਤੇ ਬਾਈ ਭਰਾ ਹੋਰਾਂ ਦੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਜੀ। ਬਾਕੀ ਜਿਹੜੇ ਕੁਰੀਅਰ ਦੇ ਚਾਰਜਸ ਨੇ, ਉਹ ਥੋੜੇ ਜਿਹੇ ਐਕਸਟਰਾ ਨੇਗੇ, ਜਿੰਨੇ ਥੋੜੀ ਦੂਰੀ ਉਹਦੇ ਹਿਸਾਬ ਦੇ ਨਾਲ ਅਲੱਗ-ਅਲੱਗ ਹੁੰਦੇ ਨੇ। ਕੋਈ ਜ਼ਿਆਦਾ ਮਹਿੰਗਾ ਵੀ ਨਹੀਂ, ਮੈਂ ਤੁਹਾਨੂੰ ਕਹਿੰਦਾ ਦੋ ਸੌ, ਤਿੰਨ ਸੌ, ਚਾਰ ਸੌ ਰੁਪਈਆ।
ਮਸ਼ੀਨ ਦੀ ਪੇਮੈਂਟ ਆਪਾਂ ਕਸਟਮਰ ਦੇ ਘਰੋਂ ਲਵਾਂਗੇ ਜੀ, ਸਿਰਫ ਡਿਲੀਵਰੀ delivery.
ਕੈਸ਼ ਔਨ ਡਿਲੀਵਰੀ the we ਆਪਸ਼ਨ ਹੈ ਬਾਈ, ਤੁਸੀਂ ਘਰੇ ਬਹਿ ਕੇ ਮੰਗਾ ਲਓ, ਕੋਈ ਚੱਕਰ ਹੀ ਨਹੀਂ।
ਹਾਂਜੀ।
ਆ ਦਿੱਤੇ ਨੰਬਰਾਂ ਤੇ ਕਰ ਲਓ ਜੀ ਕੰਟੈਕਟ, ਆਪਣੇ ਕਿਸੇ ਭਰਾ ਨੇ ਬਾਈ ਆ ਸਕ੍ਰੈਚ ਵਾਲਾ ਸਮਾਨ ਖਰੀਦਣਾ ਹੈਗਾ।